ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਏ ਹਾਂ ਆਪਾਂ ਕੈਂਪਿੰਗ ਕਰਨ। ਪਹਿਲਾਂ ਪਿੱਛੋਂ ਸ਼ਾਟ ਲਏ ਸੀਗੇ, ਹੁਣ ਉੱਥੇ ਤੁਰਨ ਲੱਗਿਆਂ ਦੀ ਥੋੜ੍ਹੀ ਵੀਡੀਓ ਬਣਾਈ ਸੀਗੀ, ਉਹ ਪਤਾ ਨਹੀਂ ਕੀ ਚੱਕਰ ਹੈ, ਵੀਡੀਓ ਡਿਲੀਟ ਹੋਈ ਜਾਂਦੀ ਆਪਣੇ ਆਪ। ਹੁਣ ਇੱਥੇ ਪਹੁੰਚ ਗਏ ਹਾਂ, ਲੱਗੇ ਹਾਂ ਆਪਾਂ ਟੈਂਟ ਲਾਉਣ। ਪਹਿਲਾਂ ਇੱਕ ਲਾਵਾਂਗੇ, ਫਿਰ ਦੂਜਾ ਲਾਵਾਂਗੇ। ਉਸ ਤੋਂ ਬਾਅਦ ਜਾਂਦੇ ਹਾਂ ਬੀਚ ਵੱਲ ਨੂੰ ਘੁੰਮਣ ਫਿਰਨ, ਫਿਰ ਕੁਝ ਖਾਣ ਪੀਣ ਦਾ ਕਰਦੇ ਹਾਂ। ਇੱਕ ਟੈਂਟ ਡਨ ਕਰਨ ਤੋਂ ਬਾਅਦ ਕਰਤਾ ਆਪਾਂ ਦੂਜਾ ਟੈਂਟ ਵੀ ਡਨ। ਸਾਰਾ ਕੁਝ ਸੈੱਟ ਹੋ ਗਿਆ, ਟੈਂਟ ਵੀ ਦੋਨੇ ਸੈੱਟ ਹੋ ਗਏ। ਇਹਨਾਂ ਦੀ ਜਗ੍ਹਾ ਨਹੀਂ ਪਸੰਦ ਆਉਂਦੀ ਹੁਣ, ਕਦੇ ਗੱਡੀ ਇੱਧਰ ਲਾਉਂਦੇ, ਉੱਧਰ ਲਾਉਂਦੇ।
ਇੱਕ ਬੰਦੇ ਨੂੰ ਹੋਰ ਸੱਦ, ਉਹਨੂੰ ਕਰਿਓ।
ਮੈਂ ਕਿਸੇ ਦੀ ਸਲਾਹ ਗੋਰੇ ਦੀ ਲੈ ਲਓ, ਅਸੀਂ ਅਸੀਂ ਕਿੱਦਾਂ ਕਿੱਧਰ ਨੂੰ ਮੂੰਹ ਕਰੀਏ ਤੇ ਕਿੱਦਾਂ ਟੈਂਟ ਲਾਈਏ।
ਕਾਹਦੇ? ਨਹੀਂ, ਸਹੀ ਆ, ਬਸ ਸਿਰ ਨਾ ਫਸਣ। ਹਾਂ, ਟਿੱਕੀਆਂ, ਦੁੱਧ, ਦਹੀਂ, ਸਾਰਾ ਕੁਝ ਆ ਤੇ ਬਾਕੀ ਸਮੱਗਰੀ ਪਨੀਰ ਕੀ ਆ, ਲੈਮ, ਮਟਰ, ਸੌਸੇਜ।
ਹੂੰ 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 ਸਾਰਾ ਕੁਝ, ਮਟਰ ਆ ਵੀ ਫੁੱਲ ਆ, ਤਿੰਨ ਚਿੱਲਰ ਫੁੱਲ ਹੋ ਗਏ ਆ।
ਹਾਂ,
ਬਰਫ਼ ਜੇ ਉਹ ਵਾਲੀ ਇੱਕ ਪੈਕਟ ਚ ਪਾਉਣਾ, ਇਹ ਤੋਂ ਜ਼ਿਆਦਾ ਆਪਾਂ ਸਮਾਨ ਥੋੜਾ ਕੱਢ ਕੇ ਸਪੇਸ ਬਣ ਗਈ, ਉਹ ਵਾਲਾ
ਬਰਫ ਵਾਧੂ ਆ। ਹਾਂ
ਤੂੰ ਥੋੜਾ ਜਿਹਾ ਮਾਰ ਉਹ
ਵਿੱਚ ਪਾਵਾਂਗੇ।
ਹਾਂ।
ਮਾਰ ਕੇ ਠੀਕ। ਉਹ ਚ ਤਾਂ ਨਹੀਂ ਉੱਪਰ ਬਰੀਕ।
ਬਾਕੀ ਟੈਂਟ ਰੈਡੀ ਆ। ਸਾਡੇ ਟੈਂਟ ਡਨ ਹੋ ਗਿਆ, ਲੱਗ ਗਿਆ, ਦੋਨੇ ਟੈਂਟ ਰੈਡੀ ਆ। ਦੋ ਕੁ ਵਜੇ ਦਾ ਟਾਈਮ ਵੀ ਹੋ ਗਿਆ ਤੇ ਭੁੱਖ ਤੋਂ ਲੱਗ ਗਈ ਸੀ। ਭੁੱਖ ਲੱਗੀ ਕਰਕੇ ਕਹਿੰਦੇ ਪਹਿਲਾਂ ਖਾਣਾ ਆ ਤੇ ਫੇਰ ਚੱਲਦੇ ਆ ਬੀਚ ਵੱਲ ਨੂੰ। ਹੁਣ ਤੁਹਾਨੂੰ ਇੱਥੇ ਖਾ ਕੇ ਲੰਚ ਕਰਕੇ ਮਿਲਦੇ ਆ ਬੀਚ ਤੇ। ਹਾਂਜੀ, ਉੱਧਰੋਂ ਆਪਾਂ ਕਰਕੇ ਮਾੜਾ ਮੋਟਾ ਖਾਣ ਪੀਣ ਦਾ ਕੰਮ ਆ, ਆ ਗਏ ਆਪਾਂ ਬੀਚ ਤੇ। ਬੀਚ ਇੱਥੇ ਦੀ ਬਾਹਲੀ ਸਿਰਾ ਆ, ਬਾਕੀ ਤੁਸੀਂ ਆਪ ਦੇਖ ਲਓ, ਵਿੱਚ ਪਹਾੜ ਨਿਕਲੇ ਹੋ। ਦੇਖਦੇ ਹਾਂ ਅੱਗੇ ਕੀ ਪ੍ਰੋਗਰਾਮ।
ਜਾਓ ਪਿੱਛੇ ਨੂੰ।
ਨਹਾ ਕੇ ਸਮੁੰਦਰ ਚ ਅੱਤ ਕਰਾਉਂਦੇ ਹੋਏ ਮੁੰਡੇ, ਸਮੁੰਦਰ ਪੂਰਾ ਚੜਿਆ, ਛੱਲਾਂ ਆਈ ਜਾਂਦੀਆਂ। ਹੁਣ ਚੱਲਦੇ ਆਂ ਡਿਨਰ ਕਰਨ ਵਾਪਸ ਆਪਣੇ ਟੈਂਟਾਂ ਕੋ। ਹਾਂਜੀ, ਆ ਗਿਆ ਬੀਚ ਤੋਂ ਨਹਾ ਕੇ ਬੰਦੇ, ਹੋ ਗਿਆ ਫਰੈਸ਼ ਤੇ ਦੁਬਾਰਾ ਡਿਨਰ ਦੀਆਂ ਤਿਆਰੀਆਂ ਦੁਬਾਰਾ।
ਕੀ ਰੱਖਿਆ ਆ?
ਮਾਰੋ ਇਹ ਤੇ ਮਾੜਾ ਜਿਹਾ ਸੇਕ ਕਰ ਲਾਲ ਮਾਸ ਰਾਜਸਥਾਨ।
ਇਹ ਰੱਖਿਆ ਆ ਲਾਲ ਮਾਸ
ਆ ਤੇਰੇ ਆ ਤੇਰੇ ਆ ਤੇਰੇ ਆ ਤੇਰੇ ਆ ਤੇਰੇ
ਤੇ ਨਾਲ ਇਹ ਹੱਥ ਕਰਾਉਂਦਾ ਬੰਦਾ।
ਇਹ ਆ ਕੁੱਕ ਪੂਰਾ। ਹੁਣ ਸੋਇਆ ਚਾਪ ਆ ਨਾਲ ਲਾਲ ਮਾਸ, ਪਤਾ ਨਹੀਂ ਕਿੱਥੋਂ ਲੈ ਕੇ
ਸੋਇਆ ਚਾਪ ਨਾਲ ਰੱਖੀ ਹੋਆ, ਸੋਇਆ ਚਾਪ।
ਸਪੈਸ਼ਲ
ਆਇਆ।
ਹਾਂ,
ਸਪੈਸ਼ਲ ਰਾਹੁਲ ਸਵੀਟ ਸ਼ਾਪ ਤੋਂ ਲਿਆਂਦਾ ਬੰਦਾ ਫੜ ਕੇ।
ਇਹ ਨਾ
ਨਹੀਂ ਨਾ, ਸਹੀ ਆ।
ਇਹ ਸਹੀ ਆ ਇਹ?
ਇਹ ਪੂਰਾ ਕਹਿਣਾ ਉੱਪਰ ਨਾ ਅੱਗ ਲਾ ਦਿਓ, ਚਗਿਆੜੇ ਕੱਢਦੇ ਕੱਢਦੇ।
ਚਲੋ ਨਹੀਂ ਛੇੜਦੇ।
ਚਾਰ ਸੌ ਪੰਜਾਹ ਤੇ ਨਹੀਂ ਆਉਂਦਾ,
ਕਿੰਨੇ ਦੇ?
ਚਾਰ ਸੌ ਪੰਜਾਹ ਤੇ।
ਹਾਂਜੀ, ਸਾਡਾ ਡਿਨਰ ਬਣ ਕੇ ਰੈਡੀ ਹੋ ਗਿਆ ਆ। ਬਾਰਬੀਕਿਊ ਕੀਤਾ ਅੱਜ ਅਤੇ ਚਿਕਨ, ਪਨੀਰ, ਸੋਇਆਬੀਨ ਚਾਪਾਂ ਲਿਆਂਦੀਆਂ ਸੀਗੀਆਂ, ਉਹ ਸਾਰੀਆਂ ਸੋਸਿਸ ਵਗੈਰਾ ਰੈਡੀ ਹੋ ਗਏ ਆ। ਹੁਣ ਭੁੱਖ ਵੀ ਲੱਗੀ ਹੋ ਆ ਅਤੇ ਬੀਚ 'ਤੇ ਨਹਾ ਕੇ ਮੁੜ ਐਕਟੀਵਿਟੀ ਵੀ ਹੋ ਗਈ ਸੀ ਅਤੇ ਮੁੜ ਕੇ ਖਾ ਕੇ ਕਰਦੇ ਹਾਂ ਸੌਣ ਦਾ ਪ੍ਰਬੰਧ ਪਹਿਲੀ ਰਾਤ ਦਾ। ਗੁੱਡ ਮਾਰਨਿੰਗ ਜੀ, ਦਿਨ ਦੋ ਹੋ ਗਿਆ ਕੈਂਪਿੰਗ ਦਾ। ਚਾਹ ਰੱਖ ਲਈ ਆ, ਕਲੀਨਿੰਗ ਕਲੂਨਿੰਗ ਕਰਦੀ ਰਾਤ ਦੀ। ਉੱਠ ਗਏ ਆ ਸਾਰੇ ਬੰਦੇ।
ਸਿੰਘ ਨੇ ਚਾਹ ਰੱਖ ਲਈ ਆ।
ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ।
ਸਤਿ ਕਲੀਨਿੰਗ ਕਰਤੀ, ਉਹ ਰਬਿਸ਼ ਬੈਗ ਹੁਣ ਉਧਰ ਸਿੱਟਿਆ ਨੇ। ਮੁੜ ਕੇ ਚਾਹ ਬਣਾ ਕੇ ਬਣਾਉਣੀ ਨਾਲ ਬ੍ਰੇਕਫਾਸਟ ਕੋਈ
ਚਾਹ ਪੂਰੀ ਤਗੜੀ ਆ, ਸਮਾਨ ਸਮੂਨ ਪੂਰਾ ਲਿਆਂਦਾ।
ਐਨ ਪੂਰਾ ਸਮਾਨ ਮੁੜ ਕੇ ਪਾਉਣੇ ਦੂਜਾ ਬ੍ਰੇਕਫਾਸਟ। ਸਿੰਘ ਕੀ ਖਾਓਗੇ?
ਮੱਸੀ
ਬ੍ਰੇਕਫਾਸਟ ਜੋ ਤੁਸੀਂ ਖਾਣਾ।
ਹੈਸ਼ ਬਰਾਊਨ ਵਗੈਰਾ
ਬ੍ਰੇਕ ਪੂਰਾ ਕੀਵੀ ਕੀਵੀ ਬ੍ਰੇਕਫਾਸਟ ਕਰਨਾ।
ਹਾਂ, ਪਿਆ ਸਾਰਾ ਸਮਾਨ ਹੈਗਾ।
ਕੀ ਵੀ ਹੋਊਗਾ। ਓਕੇ, ਗੁੱਡ ਹੋ ਗਿਆ। ਮੈਂ ਸਭ ਕੁਝ ਐਡਿਟ ਕਰ ਲੈਣਾ ਜੋ ਵੀ ਕਰਨਾ।
ਖਾਣਾ ਨਹੀਂ?
ਲਓ ਜੀ, ਮਾਰਨਿੰਗ ਵੈਰੀ ਵੈਰੀ ਗੁੱਡ ਹੋ ਗਈ ਆ।
ਚਲੋ ਕੱਢਤਾ।
ਇੱਕ ਪਾਸੇ ਚਾਹ ਰੱਖੀ ਆ
ਪਿਆਜ਼ ਹੋਰ ਪਾਉਣਾ
ਹੂੰ ਹੂੰ
ਤੇ ਦੂਜੇ ਪਾਸੇ
ਉਹਦਾ ਤਾਂ ਵਾਧੂ ਆ ਨਾ ਮੈਂ ਕਹਿੰਦਾ।
ਪਤਾ ਨਹੀਂ, ਮੈਂ ਤਾਂ ਇੱਧਰ ਉੱਧਰ।
ਆਪਣਾ ਬ੍ਰੈਡ ਆਮਲੇਟ ਵਗੈਰਾ ਕੀਵੀ ਬ੍ਰੇਕਫਾਸਟ ਬਣ ਰਿਹਾ ਆ।
ਹੂੰ
ਭਾਜੀ ਹੁਣੇ ਚੌਪਿੰਗ ਕਰ ਰਹੇ ਆ ਵੈਜਿਸ।
ਚੋਪਿੰਗ ਬੋਰਡ ਘਰੇ ਭੁੱਲੇ ਤਾਂ ਹੁਣ ਟੇਬਲ ਦਾ ਹੀ ਬਣਾ ਰਹੇ ਆ ਆਪਾਂ।
ਹੂੰ
ਜਿਹੜੀ ਤੁਹਾਡੀ ਹੈਸ਼ ਬਰਾਊਨ ਆ ਨਾ, ਇਹਨਾਂ ਦੇ ਲੱਡੂ ਵੱਟ ਲਓ ਹੁਣ।
ਹਾਂਜੀ, ਸਹੀ ਗੱਲ ਹੈ, ਇਹਨਾਂ
ਨਹੀਂ ਨਹੀਂ, ਉਹ ਚੱਲ
ਇਹ ਇਹ ਫਰੋਜ਼ਨ 'ਚ ਹੀ
ਦਾ ਤਾਂ ਭੂਰ ਭੂਰ ਮੰਗਦਾ।
ਪੂਰਾ ਰੱਖ ਲਿਆ ਤਾਂ ਗਰੁੱਪ ਬਣਾ
ਰਹਿੰਦੀ ਰਹਿੰਦੀਆਂ ਹੁੰਦੀਆਂ ਨਾ ਫਰੋਜ਼ਨ 'ਚ।
ਇਹ ਭੁਰ ਗਈਆਂ ਇਹਦਾ।
ਇਹ ਤੁਸੀਂ ਬਾਹਰ ਰੱਖ ਲਈਆਂ, ਪਾਣੀ ਇਹ ਛੱਡ ਗਈਆਂ।
ਸਹੀ ਗੱਲ ਹੈ।
ਲਓ।
ਆਹ ਇਦਾਂ ਕਰ ਸਕਦੇ ਆ ਨਾ, ਥੋੜਾ ਜਿਹਾ ਲੱਡੂ ਬਣ।
ਲਓ ਜੀ, ਬ੍ਰੇਕਫਾਸਟ ਤਿਆਰ ਹੋ ਰਿਹਾ ਆ। ਵੈਜੀ ਵਾਲਿਆਂ ਦਾ ਹੋ ਗਿਆ
ਚਾਹ ਵੀ ਬਣ ਗਈ ਆ।
ਤੇ ਨਾਨ ਵੈਜ ਵਾਲੇ ਹੋ ਰਹੇ ਆ। ਸਾਰੇ ਮੁੰਡਿਆਂ ਦਾ ਪੂਰਾ ਜ਼ੋਰ ਲੱਗਾ ਆ। ਆ ਬਾਈ ਦਾ ਸੌਣਾ ਤੇ ਜ਼ੋਰ ਲੱਗਾ ਆ।
ਉਹਨੂੰ ਲੈਣਾ ਨਹੀਂ, ਉਹਨੂੰ ਨਹੀਂ ਲੈਣਾ, ਹੁਣ ਮੂੰਹ ਢੱਕ ਲੈਣਾ।
ਆ ਬਾਈ ਦਾ ਕੰਮਾਂ ਕਾਰਾਂ ਵੱਲ ਜ਼ੋਰ ਲੱਗਾ ਆ।
ਬਣੀ ਨਹੀਂ ਚਾਹ।
ਚਾਹ ਤੇਰਾ ਖਰਾਬ ਕਰਤੀ ਇਹਨੀ।
ਕੀ ਆ?
ਪੀ ਲਈ ਸੀ, ਹੁਣ ਤੇਰੇ ਪੀਣ ਵਾਲੀ ਸੀਗੀ ਜੋ ਦੁੱਧ ਪਾਤਾ।
ਭਰਾਵਾ ਚੱਲਦਾ ਆ।
ਨਹੀਂ ਚੱਲਦਾ
ਚਲੋ ਜੀ, ਆ ਬਾਈ ਹੁਣੀ ਸਪੈਸ਼ਲ ਲਿਆਂਦੇ ਚਾਹ ਬਣਾਉਣ ਨੂੰ,
ਇਹ ਬੁਗਿਆ।
ਭਰਾਵਾ ਮੈਂ
ਬਿਨਾਂ ਅੱਗ ਤੋਂ ਬੜਾ ਚਾਹ ਬਣਾਉਣ ਲੱਗਾ।
ਚੱਲ ਪੈਂਦਾ ਨਾ ਵੀ ਏਦਾਂ ਹੀ ਟਟਿਕਦੀ ਹੋਣੀ ਥੱਲੇ ਤੇ ਲਾ ਦਿਓ ਉਹਨੂੰ ਸਾਰਾ।
ਹੋਏ ਸਾਡਾ ਬ੍ਰੇਕਫਾਸਟ ਵੀ ਹੋ ਗਿਆ ਰੈਡੀ। ਬ੍ਰੈਡ ਦੇ ਉੱਪਰ ਲਾ ਕੇ ਆਵਾਕਾਡੋ ਦੇ ਨਾਲ ਐਗ। ਤੇ ਤਰਨਪ੍ਰੀਤ ਬਣਾ ਰਿਹਾ ਚਾਹ। ਕਿੱਦਾਂ ਉਸਤਾਦ ਜੀ, ਕਿੱਦਾਂ ਬਣੀ?
ਸਵਾਦ।
ਸਵਾਦ ਆ। ਬ੍ਰੇਕਫਾਸਟ ਡਨ ਹੋ ਗਿਆ, ਹੁਣ ਚੱਲ ਪਈ ਕਲੀਨਿੰਗ ਆਪਣੀ। ਸਾਰਾ ਕਲੀਨ ਕਰ ਦਈਏ। ਚੁੱਲ੍ਹੇ ਥੱਲੇ ਰੱਖ ਤੇ, ਬਾਰਬੀਕਿਊ ਇੱਧਰ ਰੱਖਤਾ।
ਤੂੰ ਕਾਹਦੇ ਰੰਗ ਲਾ
ਕਲੀਨਿੰਗ ਸਾਰੀ ਡਨ ਆ।
ਪਤਾ ਨਹੀਂ ਤੇਰੇ ਬੰਦੇ ਦਾ ਚੱਕਾ ਤੂੰ ਫੇਰ ਚੜੀ ਉੱਤੀ ਆ। ਉਹਨੇ ਸੈੱਟ ਵੀ ਦਿੱਤਾ ਥੱਲੇ।
ਹਾਂ, ਹਿੱਲਿਆ ਹੀ ਪਿਆ।
ਆਹ ਮੁੰਡੇ ਖੇਡਣ ਲੱਗੇ ਹੋ ਆ ਰੰਗ ਰੱਖਣ।
ਉਹ ਥੱਲੜਾ ਨਹੀਂ ਆਇਆ।
ਚੱਲ
ਲੜਾ
ਰੰਗ ਰੱਖਿਆ? ਕੀ ਰੰਗ ਰੱਖਿਆ?
ਤੇ ਹੁਣ ਚੱਕੇ ਦਾ ਕੀ
ਭਾਜੀ ਚਿੜੀਆ
ਰੰਗ ਰੱਖਿਆ ਜੀ ਚਿੜੀਆ
ਕਿਹਨੇ?
ਮੈਂ ਰੱਖਿਆ।
ਤੂੰ ਨਹੀਂ ਜਿੱਤਦਾ।
ਤੇਰੀ ਇਹ ਆ।
ਚੱਲ ਜਾ।
ਕਈ ਲੋਕ ਹੁਣ ਜਾਣ ਲੱਗ ਪਏ ਘਰਾਂ ਨੂੰ, ਬਾਕੀ ਕਈ ਆ ਰਹੇ ਆ।
ਪਾਨ
ਮੌਸਮ ਵਧੀਆ ਆ, ਗਰਮੀ ਹੋਣ ਲੱਗ ਪਈ ਦੁਬਾਰਾ।
ਚੱਲ ਵਾਰੀ ਬਾਅਦ ਚ ਖਿੱਚ ਲਈ ਵੀ ਰੱਖੇ ਤਾਂ ਅਸੀਂ ਚੈਨ
ਲੱਗੇ
ਨਿ-
ਟਾਈਮ ਪਾਸ।
ਵੰਡਣ।
ਕੰਮ ਨਿਬੜ ਗਿਆ, ਹੁਣ ਕਲੀਨਿੰਗ ਦਾ ਟਾਈਮ ਹੋ ਗਿਆ ਸ਼ੁਰੂ।
ਭਾਂਡੇ ਸਾਂਭ ਲਈਏ ਹੁਣ।
ਭਾਂਡੇ ਸਾਂਭ ਕੇ ਜ਼ਰੂਰੀ ਹੈ ਵੀ। ਉਧਰ ਬਣਿਆ ਆ ਕਿਤੇ ਭਾਂਡੇ ਭਾਂਡੇ। ਹਾਂਜੀ, ਜਿਹੜੀ ਹਾ ਹਾ ਹਾਈ ਬੀਚ ਤੇ ਆਪਾਂ ਰੁਕੇ ਹਾਂ, ਉੱਥੋਂ ਆਪਾਂ ਪੰਜ ਸੱਤ ਸੱਤ ਕੁ ਮਿੰਟ ਦੀ ਡਰਾਈਵ ਤੇ ਆਏ ਆ। ਨਾਲੇ ਹੈਗੀ ਹੌਟ ਵਾਟਰ ਬੀਚ।
ਇੱਥੇ ਕਿੱਦਾਂ ਉਹ ਦੂਏ ਨਾਲ ਪੱਟਦੇ ਆ, ਸ਼ਵਲਾਂ ਨਾਲ ਪੱਟ ਕੇ ਥੱਲੇ ਗਰਮ ਪਾਣੀ ਨਿਕਲਦਾ, ਇਹਨੂੰ ਹੌਟ ਵਾਟਰ ਬੀਚ ਕਹਿੰਦੇ ਆ।
ਸ਼ਵਲਾਂ ਨਾਲ।
ਬਾਕੀ ਮੈਂ ਨੇੜੇ ਜਾ ਕੇ ਇੱਕ ਵਾਰ ਤੁਹਾਨੂੰ ਵਿਊ ਦੇ ਦਿੰਦਾ ਇਹਦਾ।
ਹਾਂਜੀ, ਇਹ ਜਿਹੜੀ ਬੀਚ ਆ, ਇਹ ਬੀਚ ਦਾ ਨਾਂ ਹੌਟ ਵਾਟਰ ਬੀਚ। ਉਹ ਜਿਹੜੇ ਸਾਹਮਣੇ ਪਹਾੜ ਆ ਨਾ, ਉਹਦੇ ਥੱਲੇ ਕੋਈ ਲਾਵਾ ਆ, ਤਾਂ ਕਰਕੇ ਥੱਲਿਓਂ ਜਾਂ ਪੱਟਦੇ ਆ ਨਾ ਤਾਂ ਥੱਲਿਓਂ ਗਰਮ ਨਿਕਲਦਾ ਹੈ। ਗਰਮ ਹੋਣ ਨਾਲ ਉਹ ਪਾਣੀ ਜਿਹੜਾ ਸਮੁੰਦਰ ਦਾ ਜਾਂਦਾ, ਉਹ ਵੀ ਗਰਮ ਹੋ ਜਾਂਦਾ ਆ। ਆਹ ਤੁਸੀਂ ਦੇਖਿਓ ਮੇਰੇ ਪਿੱਛੇ ਕਿੰਨੇ ਗੋਰੇ ਗੋਰੀਆਂ ਸ਼ਵਲਾਂ ਨਾਲ ਪੱਟ ਕੇ ਥੱਲੇ ਗਰਮ ਪਾਣੀ ਭਰ ਕੇ ਵਿੱਚ ਬੈਠੇ ਨਜ਼ਾਰੇ ਨਾਲ, ਕਿਉਂਕਿ ਸਮੁੰਦਰ ਦਾ ਪਾਣੀ ਠੰਡਾ ਆ।
ਲਓ ਜੀ, ਮੁੰਡੇ
ਥੋੜਾ ਦੋ ਵਜੇ
ਚੌਲ ਹੀ ਬਣੂਗੇ।
ਹੌਟ ਬੀਚ ਤੋਂ ਘੁੰਮ ਕੇ ਆ ਗਏ ਆ। ਹੁਣ ਕੋਈ ਕਹਿੰਦਾ ਮੈਗੀ ਬਣਾਉਣੇ ਆ, ਤੁਸੀਂ ਕੀ ਕਹਿੰਦੇ ਕੀ ਬਣਾਉਣਾ?
ਚੌਲ।
ਕੋਈ ਕਹਿੰਦਾ ਚੌਲ ਬਣਾਉਣੇ ਆ, ਕੋਈ ਭੁਜੀਆ ਖਾ ਕੇ ਆਰਾਮ ਨਾਲ ਫੈਂਟਾ ਖਿੱਚੀ ਆ ਰਿਹਾ।
ਚਲ
ਮੈਗੀ ਮੇਰੀ ਮੈਗੀ।
ਕੀ ਮੈਗੀ?
ਇਹਦਾ ਚਿਹਰਾ ਹੱਲੇ ਰਿਵੀਲ ਕਰਨਾ ਤੋਂ ਗਿਆ ਸੀ।
ਸਹੀ ਸਹੀ ਗੱਲ ਆ। ਇਹ ਬਾਈ ਹੱਲੇ ਥੋੜਾ ਸੰਗਦਾ ਆ ਤਾਂ ਕਰਕੇ। ਉੱਦਾਂ ਇਹਦਾ ਨਾਂ ਤਰਨਪ੍ਰੀਤ ਸਿੰਘ ਆ, ਤਰਨਪ੍ਰੀਤ ਸਿੰਘ ਗਰਚਾ, ਤਰਨਪ੍ਰੀਤ ਸਿੰਘ ਗਰਚਾ।
ਹੂੰ।
ਜਿਹੜੇ ਕੱਲ ਮੂੰਗਫਲੀ ਵਾਲੇ ਸੀ ਉਹ
ਆਪਾਂ ਵੀ ਐਂ ਕਰ ਐਂ ਕਰਨਾ, ਉੱਥੋਂ ਆ ਕੇ ਖਾਣਾ ਪਹਿਲਾਂ ਕੁਝ
ਇੱਥੇ ਤਾਂ ਪਾ ਵੀ ਇਹਨੂੰ ਵੀ ਖਾਲੀ ਕਰਦਾ ਨਾ।
ਹਾਂ।
ਤੇ ਖਾ ਕੇ ਫਿਰ ਉੱਥੇ ਚੱਲਾਂਗੇ ਖੋਬ
ਪੰਤਾਲੀ ਮਿੰਟ ਤੁਰ ਕੇ ਜਾਣਾ ਪੈਣਾ।
ਕੋਕ ਤੇ
ਉੱਥੇ ਕਾਹਦੇ ਥੱਲੇ ਥੱਲੇ।
ਉੱਥੇ ਜਾਣੀ ਹੁਣ ਬੰਦ ਆ ਉਹ।
ਹਾਂਜੀ, ਹੌਟ ਵਾਟਰ ਬੀਚ ਤੋਂ ਆ ਕੇ ਟੈਂਟ 'ਤੇ ਬਹਿ ਕੇ ਉੱਥੇ ਲੰਚ ਕੀਤਾ ਸੀ, ਚੌਲ ਚੂਲ ਬਣਾ ਲਿਆ ਸੀ, ਮੈਗੀ ਵਗੈਰਾ। ਅਤੇ ਹੁਣ ਅਸੀਂ ਕੀਤੀ ਆ ਬੋਟ ਬੁੱਕ ਅਤੇ ਚੱਲਦੇ ਹਾਂ ਸਮੁੰਦਰ ਦੇ ਵਿੱਚ। ਛੋਟੀ ਮੋਟੀ ਦੇਖਣ ਵਾਲੀਆਂ ਜਗ੍ਹਾ ਵਿੱਚ ਵੀ ਸਮੁੰਦਰ ਦੇ ਬਹੁਤ ਆ।
ਘੰਟਾ
ਮੇਰੀ ਆਈ ਨਹੀਂ ਭਾਜੀ।
ਆਈ ਨਹੀਂ ਤੇਰੀ ਫਿਰ ਦੂਰੋਂ ਚੰਗੀ ਤਰ੍ਹਾਂ ਬਣਾਉਣਾ।
ਦੁਬਾਰਾ ਦਿਖਾਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਚੱਲੇ ਆ ਆਪਣੇ ਕਿਸ਼ਤੀ ਦੇ ਵਿੱਚ ਗੇੜੇ ਕੱਢਣ ਤੇ ਜਾਂਦੀ ਅਪਡੇਟ ਤੁਹਾਨੂੰ
ਦੇ ਦੇ ਜਾ।
ਬਾਅਦ ਚ ਦੇਵਾਂਗੇ ਅਪਡੇਟ। ਉੱਥੇ ਬਹਿ ਜਾਈਏ,
ਥੋੜੀ ਬਹਿਣਾ।
ਬਹਿ ਨਹੀਂ ਸਕਦੇ।
You guys can't see a phone anywhere. A cell phone? Right, everyone going up there, all right? <laughs> Hey, well, guys, uh, I just thought I'd show you this little bay. This is called Gemstone Bay. Gemstone. In summer, it's like filled with snorkelers. Um, kangaroos a little bit. Um, but as we came down past the end of Hahei, we actually just came into a protected area. So this is a big.
ਹੂੰ।
ਮਾਕੂਰੰਗੀ ਆਈਲੈਂਡ।
ਦੂਜੇ ਨੰਬਰ ਵਾਲੀ ਕੇਵ ਆ ਇਹ ਸਾਰਿਆਂ ਤੋਂ, ਸਾਰੀ ਨਿਊਜ਼ੀਲੈਂਡ ਦੀ ਸਭ ਤੋਂ ਵੱਡੀ ਕੇਵ ਆ ਜਿਹੜੀ ਸਮੁੰਦਰ ਦੇ ਵਿੱਚ ਆ। ਦੇਖੋ, ਵਾਹ ਯਾਰ, ਜੰਨਤ ਹੈ ਜੰਨਤ। ਬਹੁਤ ਵਧੀਆ ਘੈਂਟ ਮਾਹੌਲ ਆ। ਚਲੋ ਲਓ ਜੀ, ਗੱਭਰੂ ਲੱਗ ਗਏ ਬਹੁਤ ਲੱਕਣ।
ਰੱਸਾ ਢਿੱਲਾ ਕਰ ਥੋੜਾ ਜਿਹਾ।
ਚਲੋ ਚਲੋ।
ਚੱਲ
ਫਲਾਸ਼ ਵੱਜਿਆ।
<laughs>
ਲਓ ਜੀ, ਗੱਭਰੂਆਂ ਨੇ ਪੂਰਾ ਇੰਜੋਏ ਕੀਤਾ। Thanks bro.
We'll just back up onto the beach again, and then uh, once we hit the sand.
ਲਓ ਜੀ, ਸਾਰਿਆਂ ਨੂੰ ਬੜਾ ਫੁੱਲ ਨਜ਼ਾਰਾ ਆਇਆ। ਲਓ ਜੀ, ਮੁੰਡੇ ਘੁੰਮ ਫਿਰ ਕੇ ਆ ਗਏ ਆ।
ਇਹਨੂੰ ਨਾ ਇਹਨੂੰ ਬਲਰ ਕਰ ਦੇਈਂ।
ਇਹਨੂੰ ਬਲਰ ਕਰ ਦੇ, ਇਹਦੀ ਬਾਂਹ ਤਾਂ ਨਹੀਂ ਆਉਂਦੀ ਹੈਗੀ ਜਿੱਥੇ ਦੰਦੀ ਵੱਢੀ ਹੈ।
ਆ ਬਾਈ ਨੂੰ ਬਲਰ ਕਰ ਦੂੰਗਾ। ਮੀਟ ਮੂਟ ਐਨ ਬਣ ਗਿਆ ਆਪਣੇ। ਇੱਧਰ ਵੈਜੀ ਬਰਗਰ ਬਣਾ ਰਹੇ ਬਾਈ ਜੀ।
ਹਾਂਜੀ, ਉੱਧਰੋਂ ਆ ਕੇ ਬੋਟ ਵੱਲੋਂ ਬਾਕੀ ਆਪਣਾ ਚਾਪਾਂ, ਪਨੀਰ, ਮੈਗੀ ਸਾਰਾ ਕੁਝ ਰੈਡੀ ਹੋ ਗਿਆ, ਚਿਕਨ। ਹੁਣ ਲੱਗੇ ਉਹ ਮੁੰਡੇ, ਇਹ ਨਾ ਲੰਚ ਆ, ਸ਼ਾਮ ਜਿਹਾ ਦਾ ਟਾਈਮ ਆ। ਹੁਣ ਚੱਲਦੇ ਆ ਕਿਤੇ ਪਾਸੇ ਨੂੰ ਖਾ ਕੇ।
ਲਓ ਜੀ, ਕਹਿੰਦੇ ਗੱਭਰੂਆਂ ਨੇ ਕਰਕੇ ਲੰਚ ਆਪਣਾ ਸੇਫ ਸ਼ੁਰੂ ਕਰਤੀ ਆ।
ਬੱਤੀ ਥੱਲੇ। ਖੜ ਜਾ, ਖੜ ਜਾ।
ਹੂੰ ਹਣਾ ਇਹ ਕਰਦਾ ਕਰਦਾ ਬੱਤੇ
ਹਾਂਜੀ, ਗਰਮੀ ਬਹੁਤ ਆ। ਆ ਗਏ ਵਾਪਸ ਆਪਾਂ ਬੀਚ ਤੇ। ਹੁਣ ਬੀਚ ਤੇ ਨਹਾਉਣ ਦਾ ਪਲਾਨ ਬਣਿਆ ਤਾਂ ਤੇ ਇੱਕ ਸਾਹਮਣੇ ਉੱਥੇ ਵਾਲੀਬਾਲ ਦੀ ਗਰਾਊਂਡ 'ਚ ਉੱਥੇ ਲੱਗੇ ਹੋਏ ਨੈੱਟ ਲਾ ਕੇ ਖੇਡਣ ਮੁੰਡੇ। ਸਲਾਹ ਬਣਦੀ ਹੈ ਵੀ ਉੱਧਰ ਜਾ ਕੇ ਖੇਡਿਆ ਜਾਵੇ ਉਹਨਾਂ ਨਾਲ। ਹਾਂਜੀ, ਇਹ ਜਿਹੜੇ ਵਾਲੀਬਾਲ ਖੇਡਦੇ ਸੀ ਮੁੰਡੇ, ਇਹ ਆਪਣੇ ਸਾਊਥ ਇੰਡੀਆ ਦੇ ਸੀ, ਦੱਖਣ ਭਾਰਤ ਦੇ। ਅਤੇ ਫਿਰ ਆਪਣੇ ਵਾਲਿਆਂ ਨੇ ਪੇਚਾ ਪਾ ਲਿਆ ਵੀ ਤੁਹਾਡੇ ਨਾਲ ਮੈਚ ਲਾਉਣਾ ਆ, ਜਾ ਕੇ ਲਲਕਾਰ ਦਿੱਤੇ। ਅਤੇ ਉਹ ਕਹਿੰਦੇ ਲਾ ਲਓ ਫਿਰ ਆ ਜਾਓ। ਫੇਰ ਕੀ ਸੀ ਉਹਨੀ, ਮਤਲਬ ਚੰਗੀ ਤਰ੍ਹਾਂ ਜਿੱਦਾਂ ਕਹਿ ਲਓ ਚੰਗੀ ਤਰ੍ਹਾਂ ਹਰਾ ਕੇ ਭੇਜੇ ਆ ਜੀ।
ਕਿੰਨਾ ਸੋਹਣਾ ਹਨਾ।
ਵਧੀਆ ਬਣ ਗਿਆ।
ਦਹੀਂ ਦਾ ਸਰਜੂ ਭਾਜੀ।
ਇਹਨੂੰ ਕੀ ਪਤਾ ਯਾਰ।
ਦਹੀਂ ਦਾ ਸਰੂਗਾ। ਹੋਰ ਪਾ ਲੈਣਾ ਫਿਰ, ਹੋਰ ਚੱਕ ਲਾ।
ਸਿੰਘ, ਮੇਰੇ ਤੇ ਕੱਲ੍ਹ ਜ਼ਿੰਮੇਵਾਰੀ ਸਿੱਟੀ ਜਾਂਦਾ, ਤੂੰ ਦੇਖ ਤੂੰ ਦੇਖ, ਤੈਨੂੰ ਵੀ ਪਤਾ ਹੀ ਆ, ਤੂੰ ਐਡਾ ਬੜਾ ਕੁੱਕ ਆ ਹੈਂ।
ਨਹੀਂ, ਮੈਂ ਕਿਹਾ ਦੇਖ ਕੱਚੇ ਕੁੱਟੇ ਨਹੀਂ ਲੱਗਦੇ।
ਕੱਚ ਕਈ ਕੱਚੇ ਲੱਗਣੇ, ਲਾਈਟ ਜਾਂ ਜਗਾ ਲਓ।
ਮੱਛਰ ਹੈ।
ਉੱਥੇ ਹੀ ਟੰਗ ਦੇ ਜਿੱਥੇ ਸੀਗੇ।
ਨਹੀਂ ਨਹੀਂ, ਇਧਰੋਂ।
ਹਾਂਜੀ, ਬਾਰਬੀਕਿਊ ਸਾਡਾ ਫੇਰ ਰੈਡੀ ਆ। ਇਹ ਸਾਰੇ ਮਸਾਲੇ ਲੱਗੇ ਹੋਏ ਅਸੀਂ ਆਕਲੈਂਡ ਤੋਂ ਹੀ ਲੈ ਕੇ ਆਏ ਸੀਗੇ। ਬਾਕੀ ਅੱਜ ਦਾਲ ਸਬਜ਼ੀ ਦਾ ਪ੍ਰੋਗਰਾਮ ਕਰ ਲਿਆ, ਬਣਾ ਲਿਆ, ਮਤਲਬ ਸਾਰਾ ਕੁਛ ਹੀ ਸੀਗਾ ਸਾਡੇ ਕੋਲ ਸਮਾਨ ਬਣਾਉਣ ਦਾ। ਬਾਕੀ ਹੁਣ ਇੱਧਰ ਦੇਖੋ, ਸਾਰੇ ਆਪਣੇ ਆਪਣੇ ਫੋਨਾਂ 'ਤੇ ਲੱਗੇ ਹੋਏ ਆ। ਇਹ ਪਤਾ ਕੀ ਕਰਨ ਲੱਗੇ ਹੋ ਆ? ਅੱਜ ਆ ਸਮੁੰਦਰ 'ਚ ਗਏ ਸੀ ਨਾ, ਉੱਥੋਂ ਸਾਰੀਆਂ ਜਿਹੜੀਆਂ ਫੁਟੇਜ ਆਈਆਂ, ਉਹ ਹੁਣ ਰੀਲਾਂ ਰੂਲਾਂ ਪਾਉਣ ਲੱਗੇ ਹੋ ਆ।
ਡਿਨਰ ਵਾਲੇ ਦਿਨ ਅਸੀਂ ਇੱਧਰ ਲੰਗਰ ਛਕਿਆ।
ਆਖਰੀ ਆਖਰੀ ਰਾਤ ਸੀ ਸਾਡੀ।
ਆਖਰੀ ਡਿਨਰ ਜਿਹੜੇ ਸੀ ਇੱਧਰ ਲੰਗਰ ਇੱਧਰ ਲੰਗਰ ਛਕਿਆ। ਕਿੱਦਾਂ ਅੱਡੇ ਲੈਣ ਲੱਗ।
ਜਿੱਦਾਂ ਇੰਡੋ ਸਪਾਈਸ ਵਾਲਿਆਂ ਨੇ ਉਹ ਲਿਆਂਦੀਆਂ ਰੋਟੀਆਂ ਜੀਆਂ।
ਹੂੰ।
ਰੰਗ ਪਾਨ ਆ ਹਨਾ?
ਰਾਤ ਦੇ ਬਾਰਾਂ ਵੱਜਣ ਲੱਗੇ ਆ ਤੇ ਗੱਭਰੂ ਹੱਲੇ ਵੀ ਤਾਸ਼ ਤੇ ਵਾਲੇ ਹੋਏ ਵਾ।
ਬਾਹਰ
ਇਹ ਰੰਗ ਪਾਨ ਆ ਹਨਾ?
ਚਿੱਲ ਕਰਦੇ ਗੱਭਰੂ।
ਹਾਂਜੀ ਹਾਂਜੀ।
ਰਾਤ ਦੇ ਬਾਰਾਂ ਇੱਕ ਦਾ ਟਾਈਮ ਹੋਇਆ, ਬਾਕੀ ਅੱਧੇ ਕੁ ਜਾਣੇ ਸੌਂ ਗਏ ਆ, ਬਾਕੀ ਆਪਾਂ ਵੀ ਲੱਗੇ ਸੌਣ। ਮਿਲਦੇ ਆ ਆਪਾਂ ਬਾਕੀ ਸਵੇਰੇ ਜਾ ਕੇ। Good night. ਸਵੇਰ ਦੀ ਸਤਿ ਸ੍ਰੀ ਅਕਾਲ ਜੀ। ਦਿਨ ਤੀਜਾ ਹੋ ਗਿਆ ਸਟਾਰਟ। ਰੱਖ ਲਿਆ ਆਂਡੇ ਉਂਡੇ ਬ੍ਰੇਕਫਾਸਟ ਬਣਾਉਣ ਲਈ ਤੇ ਨਾਲ ਰੱਖ ਲਈਏ ਚਾਹ, ਪੀਨੇ ਆ ਫੇਰ ਚਾਹ। ਬ੍ਰੇਕਫਾਸਟ ਹੋ ਗਿਆ ਰੈਡੀ। ਇਹਨੇ ਆਂਡੇ ਖਾਣੇ ਸੀ, ਆਂਡੇ ਖਾ ਲਏ। ਚਾਹ ਚੱਲਦੀ ਆ ਕੱਪਾਂ ਦੇ ਵਿੱਚ। ਬਿਸਕੁਟ ਲੱਗੇ ਉਹ ਅੱਧੇ ਕੁ ਖਾਣ ਲਈ, ਆਵਾਕਾਡੋ ਬ੍ਰੈਡਾਂ 'ਚ ਲਾ ਕੇ ਸਾਰੇ ਮਨਪਸੰਦ ਚੀਜ਼ਾਂ ਖਾ ਰਹੇ ਆ। ਲਓ ਜੀ ਮਿੱਤਰੋ, ਹੋ ਗਿਆ ਜਾਣ ਦਾ ਟਾਈਮ। ਕਰ ਲਈਏ ਆਪਣੇ ਟੈਂਟ ਟੁੰਟ ਇਕੱਠੇ, ਚੱਲਦੇ ਆ ਫਿਰ ਘਰਾਂ ਨੂੰ।
ਹੁਣ ਆਪਣਾ ਸਾਰਾ ਸਮਾਨ ਆ ਗਿਆ।
ਮੋਸਟਲੀ ਆ ਹੀ ਗਿਆ।
ਉਹ ਪਿਛਲੀ ਵਾਰੀ ਵੀ
ਲਓ ਜੀ, ਜਾਣ ਦੀਆਂ ਤਿਆਰੀਆਂ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਸ਼ੇਅਰ ਐਂਡ ਸਪੋਰਟ ਕਰਨ ਲਈ।
ਚਲੋ ਫਿਰ
ਪੇਰੈਂਟ
ਆ ਇੱਧਰ ਨੂੰ ਕਰ ਲਓ।
ਮੇਰੇ ਆ, ਦੋਨੇ ਮੇਰੇ ਆ।
ਤੇ ਉਹ ਉਹ ਚੱਕੀ ਉਹ ਬੈਗ ਜਿਹਾ
ਵੱਡਾ।
ਉਹ ਸਹੀ ਆ ਇਹ ਭਰਾਵਾ, ਇਹ ਨਹੀਂ ਖੜਕਣਾ, ਇਹ ਨਹੀਂ ਖੜਕਣਾ ਫਿਰ ਬਾਅਦ ਵਿੱਚ। ਮੈਂ ਤਾਂ ਇਹਦੇ ਇਹਦੇ ਕਰਕੇ ਕਹਿਣਾ, ਮੁੜ ਕੇ ਤੜ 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 ਵੱਜਦਾ ਜਾਊਗਾ ਸਾਲਾ ਇਹ।
ਲਓ ਜੀ, ਮੁੰਡਿਆਂ ਨੇ ਟੈਂਟ ਟੁੰਟ ਸਾਂਭ ਲਏ ਆ, ਜਾਣ ਦੀਆਂ ਤਿਆਰੀਆਂ। ਚਲੋ ਲਾ ਦਿਓ ਜੈਕਾਰਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਫੇਰ ਮਿਲਦੇ ਆ।